ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਪਰਮਾਤਮਾ ਦੀ ਖੇਡ ਰਚਾਈ ਹੋਈ ਆ। ਪਹਿਲੇ ਸਮਿਆਂ ਦੇ ਵਿੱਚ ਵੀ ਲੋਕ ਬੜੇ ਸਿਆਣੇ ਸੀ। ਅੱਜ ਤੁਹਾਨੂੰ ਦੁਨੀਆ ਦਾ ਸਭ ਤੋਂ ਪਹਿਲਾ ਕਹਿ ਲਓ ਤੇ ਸਭ ਤੋਂ ਪੁਰਾਣਾ ਨਕਸ਼ਾ ਦਿਖਾਉਂਦੇ ਆ, ਮੈਪ, ਜਿਹੜਾ ਕਿ ਮਿੱਟੀ ਦੇ ਉੱਤੇ ਬਣਾਇਆ ਹੋਇਆ। ਇਹਨੂੰ ਇੱਕ ਟੈਬਲੇਟ ਦੇ ਉੱਪਰ ਕਹਿ ਦਿੰਦੇ ਨੇ ਅੱਜ ਦੀ ਡੇਟ ਦੇ ਵਿੱਚ। ਤੇ ਇਹ ਈਰਾਨ ਆ ਜਿਹੜਾ ਦੇਸ਼, ਈਰਾਨ ਦੇਸ਼ ਦੇ ਵਿੱਚੋਂ ਖੋਜਾਂ ਦੇ ਦੌਰਾਨ ਬੜਾ ਕੁਝ ਮਿਲਦਾ। ਅੱਧਾ ਤਾਂ ਦੁਨੀਆ ਤੋਂ ਓਹਲਾ ਹੀ ਕਰ ਦਿੱਤਾ ਜਾਂਦਾ, ਦੱਸਿਆ ਨਹੀਂ ਜਾਂਦਾ ਵੀ ਇੱਥੋਂ ਕੀ ਕੀ ਕੁਛ ਨਿਕਲਿਆ। ਇਹ ਐਵੇਂ ਨਹੀਂ ਵੀ ਪੂਰੀ ਦੁਨੀਆ ਦੇ ਖੋਜਕਰਤਾ ਨੇ ਜਿਹੜੇ ਉਹ ਸਾਰੇ ਈਰਾਨ ਬੈਠੇ ਨੇ ਤੇ ਉੱਥੇ ਖੋਜਾਂ ਕਰੀ ਜਾਂਦੇ ਨੇ, ਕਿਉਂਕਿ ਉੱਥੇ ਕੁਛ ਨਾ ਕੁਛ ਹੈ ਜਿਹਦੀ ਉਹ ਖੋਜ ਦੇ ਵਿੱਚ, ਭਾਲ ਦੇ ਵਿੱਚ ਲੱਗੇ ਹੋਏ ਨੇ। ਤੇ ਇਹ ਨਕਸ਼ਾ ਉੱਥੋਂ ਹੀ ਮਿਲਿਆ। ਇਹਦਾ ਮਤਲਬ ਇਹ ਆ ਕਿ ਉਹ ਲੋਕ ਵੀ ਵਾਕਈ ਹੀ ਐਡਵਾਂਸ ਸੀ। ਜਿਹੋ ਜਿਹੀ ਉਹਨਾਂ ਕੋਲੇ ਉਸ ਸਮੇਂ ਟੈਕਨੋਲੋਜੀ ਸੀ, ਉਹ ਵਰਤਦੇ ਸੀ ਤੇ ਉਹ ਵੀ ਨਕਸ਼ੇ ਵਗੈਰਾ ਬਣਾ ਕੇ ਰੱਖਦੇ ਸੀ। ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਸੀ, ਉਹ ਵੀ ਆਪਣਾ ਇਹਨਾਂ ਚੀਜ਼ਾਂ ਵਾਸਤੇ ਦਿਮਾਗ ਲਾਉਂਦੇ ਸੀ। ਪਰਮਾਤਮਾ ਉਹਦੇ ਰੰਗ ਆ, ਪਰ ਉਹ ਲੋਕ ਦਿਲ ਦੇ ਸਾਫ਼ ਹੋਣ ਕਰਕੇ ਉਹਨਾਂ ਸਮਿਆਂ ਦੇ ਵਿੱਚ ਪਰਮਾਤਮਾ ਦੇ ਨੇੜੇ ਸੀ, ਰੱਬ ਦੇ ਨੇੜੇ ਸੀਗੇ। ਧੰਨਵਾਦ।